ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਹੈ। ਪਿਛਲੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਟਹਿਣੇ ਦੇ ਇੱਕ ਪਰਿਵਾਰ ਦੀ ਖਬਰ ਸਾਹਮਣੇ ਆਈ ਸੀ, ਜਿਸ ਪਰਿਵਾਰ ਵੱਲੋਂ ਦੋਸ਼ ਲਾਏ ਗਏ ਸਨ ਕਿ ਉਹਨਾਂ ਦੀ ਪੈਲੀ ਦੇ ਉੱਪਰ ਕਿਸੇ ਵੱਲੋਂ ਉਹਨਾਂ ਦੇ ਜਾਅਲੀ ਕਾਗਜ਼ ਤਿਆਰ ਕਰਕੇ ਕਿਸੇ ਕੈਦੀਆਂ ਦੀ ਜ਼ਮਾਨਤ ਕਰਾਈ ਗਈ ਹੈ। ਫਿਲਹਾਲ ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਇੱਕ ਵਾਰ ਫੇਰ ਉਹ ਪਰਿਵਾਰ ਮੀਡੀਆ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਉਹ ਇਸ ਮਾਮਲੇ ਦੇ ਵਿੱਚ ਮੰਗ ਕਰਦੇ ਹਨ ਕਿ ਫਰੀਦਕੋਟ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਅਤੇ ਉਹਨਾਂ ਨੂੰ ਬਣਦਾ ਇਨਸਾਫ ਦੇਵੇ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜੋ ਅਸਲ ਦੋਸ਼ੀ ਹੈ, ਉਸ ਨੂੰ ਜਿਹੜਾ ਹਾਲੇ ਤੱਕ ਫੜਿਆ ਨਹੀਂ ਗਿਆ ਗਾ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਟਹਿਣਾ ਵਾਸੀ ਅਤੇ ਕੀ ਰੱਖਿਆ ਹੈ ਪੁਲਿਸ ਨੇ ਆਪਣਾ ਪੱਖ।
ਆਪਣੇ ਨੇ ਨਾ ਮੇਰੇ ਬੇਟੇ ਦਾ ਆਧਾਰ ਕਾਰਡ ਜਾਅਲੀ ਬਣਾ ਕੇ ਕਿਸੇ ਨੇ, ਪਿੰਡ ਦੇ ਬੰਦੇ ਨੇ, ਤੇ ਜਾਅਲੀ ਆਧਾਰ ਦਾ ਜ਼ਮਾਨਤ ਦਿੱਤੀ ਹੈ ਜੀ ਪੈਰੋਲ ਦੀ। ਡੀਸੀ ਸਾਹਿਬ ਦਫ਼ਤਰ ਦੇ ਵਿੱਚ ਦੇ ਦਿੱਤੀਆਂ ਦੋ ਜ਼ਮਾਨਤਾਂ ਜੀ। ਹਾਂਜੀ, ਅਸੀਂ ਤਾਂ ਜਦੋਂ ਜਮਾਬੰਦੀ ਕਢਾਈ ਜੀ ਕਿਸੇ ਕੰਮ ਕਾਰਨ ਵਾਸਤੇ, ਤੇ ਉਦੋਂ ਪਤਾ ਲੱਗਿਆ ਵੀ ਇਸ ਬੰਦੇ ਨੇ ਆਪਣੀ ਜ਼ਮੀਨ ਦੀ ਜਮਾਬੰਦੀ ਕਢਾ ਕੇ ਤੇ ਜ਼ਮਾਨਤ ਦੇ ਦਿੱਤੀ ਹੈ ਜੀ। ਇਸ ਦੇ ਵਿੱਚ ਦੋਸ਼ੀ, ਮੁੱਖ ਦੋਸ਼ੀ ਨੰਬਰਦਾਰ ਨੂੰ ਸਾਰਾ ਕੁਝ ਪਤਾ ਸੀਗਾ ਜੀ। ਨੰਬਰਦਾਰ ਨੇ ਨਾਲ ਰਲ ਮਿਲ ਕੇ ਇਹ ਕੰਮ ਕੀਤਾ ਜੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਆਪਣਾ ਬੇਟਾ ਤਾਂ ਅਠਾਰਾਂ ਸਾਲ ਦਾ ਵੀ ਨਹੀਂ ਹੋਇਆ ਜੀ, ਸਤਾਰਾਂ ਸਾਲ ਦਾ ਹੀ ਹੈ ਜੀ, ਨਾਬਾਲਗ ਹੈ ਜੀ। ਹਾਂਜੀ ਹਾਂਜੀ।
ਤੇ ਦੂਸਰੇ ਬੰਦਾ ਕੌਣ ਆ ਬੰਦਾ ਜਿਹਦੇ ਨਾਂ ਤੇ ਬਣਾਏ ਕਾਰਡ ਫਿਰ ਇਹ?
ਉਹਦਾ ਨਾਮ ਵੀ ਅਰਸ਼ਦੀਪ ਸਿੰਘ ਹੀ ਹੈ ਜੀ। ਉਹਦੇ ਪਿਓ ਦਾ ਨਾਮ ਹੈਗਾ ਜੀ ਸੁਰਜੀਤ ਸਿੰਘ ਜੀ, ਤੇ ਉਹਨੇ ਇਹ ਆਧਾਰ ਕਾਰਡ ਬਣਾਇਆ ਜੀ ਜਾਅਲੀ ਰਲ ਕੇ ਜੀ। ਉਹ ਅਹ,
ਇਸ ਇਸ ਸੰਬੰਧ 'ਚ ਤੁਸੀਂ ਕੋਈ ਦਰਖਾਸਤ ਦਿੱਤੀ ਸੀ?
ਅਸੀਂ ਡੀਸੀ ਸਾਹਿਬ ਦੀ ਦਰਖਾਸਤ ਦਿੱਤੀ ਸੀ ਜੀ।
ਹੂੰ।
ਉਹਦੇ ਵਿੱਚ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ ਜੀ।
ਨਹੀਂ, ਪਰਚਾ ਵੀ ਦਰਜ ਹੋਇਆ ਤੁਹਾਡੇ ਕੋਲ?
ਪਰਚਾ ਦਰਜ ਹੋਇਆ ਜੀ ਪੰਜ ਜਣਿਆਂ ਤੇ, ਤੇ ਪਰ ਅਮ, ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜੀ। ਦੂ- ਜਿਹੜਾ ਮੁੱਖ ਦੋਸ਼ੀ ਹੈ ਨੰਬਰਦਾਰ ਤੇ ਜਿਹੜਾ ਗਵਾਹ ਜੀ, ਉਹਨਾਂ ਨੂੰ ਨਹੀਂ ਹਜੇ ਗ੍ਰਿਫਤਾਰ ਕੀਤਾ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹ ਛੱਬੀ ਤਰੀਕ ਦੀ ਗੱਲ ਹੈ ਜੀ, ਪਿਛਲੇ ਮਹੀਨੇ ਦੀ ਜੀ।
ਹਾਲੇ ਤੱਕ ਬੰਦੇ ਗ੍ਰਿਫਤਾਰ ਤੇ ਹੁਣ ਇੱਕ ਕੋਈ ਹੋਰ ਵੀ ਜ਼ਮਾਨਤ ਨਿਕਲੀ?
ਹਜੇ ਤੱਕ ਬੰਦ ਦੇ ਗ੍ਰਿਫਤਾਰ ਨਹੀਂ ਹੋਏ। ਇੱਕ ਹੋਰ ਜ਼ਮਾਨਤ ਨਿਕਲੀ ਜੀ। ਹਾਂਜੀ ਹਾਂਜੀ, ਅਸੀਂ ਜਦੋਂ ਜਮਾਬੰਦੀ ਕਰਾਈ, ਇੱਕ ਜ਼ਮਾਨਤ ਹੋਰ ਨਿਕਲੀ ਹੈ ਜੀ।
ਉਹ ਕੋਈ ਹੋਰ ਨੰਬਰਾਂ ਦੀ ਹੈ?
ਹਾਂਜੀ, ਉਹ ਹੋਰ ਨੰਬਰ ਦੇ।
ਉਹ ਹੋਰ ਨੰਬਰਾਂ?
ਹਾਂਜੀ ਹਾਂਜੀ, ਇਹਨਾਂ ਬੰਦੇ ਨੇ ਕਰਾਈ ਹੈ ਜੀ, ਅਰਸ਼ਦੀਪ ਸਿੰਘ ਨੇ ਤੇ ਇਹ ਨੰਬਰਦਾਰ ਨੇ ਜੀ, ਦਲਜੀਤ ਸਿੰਘ ਨੰਬਰਦਾਰ ਹੈ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਜੀ, ਤੇ ਸ- ਸਾਡੀ ਜਮਾਬੰਦੀ ਉੱਤੇ ਉੱਤੋਂ ਖਾਰਜ ਕੀਤੀ ਜਾਵੇ ਜੀ, ਜ਼ਮਾਨਤ ਖਾਰਜ ਖਾਰਜ ਕੀਤੀ ਜਾਵੇ ਜੀ। ਹਾਂਜੀ ਹਾਂਜੀ।
ਸਰ, ਇਹ ਜਿਹੜਾ ਅਹ, ਪਿੰਡ ਟਹਿਣਾ ਦੇ ਕੁਝ ਵਿਅਕਤੀਆਂ ਵੱਲੋਂ ਨਾਬਾਲਿਗ ਬੱਚੇ ਦੇ ਨਾਮ ਤੇ ਡਾਕੂਮੈਂਟ ਜਾਅਲੀ ਤਿਆਰ ਕਰਕੇ ਜੋ ਪੈਰੋਲ ਕਰਵਾਈ ਗਈ ਸੀ, ਉਸ ਮੁਕੱਦਮਾ ਵੀ ਦਰਜ ਹੋਇਆ। ਪਰਿਵਾਰ ਦਾ ਕਹਿਣਾ ਕਿ ਇੱਕ ਹੋਰ ਪੈਰੋਲ ਕਰਵਾਈ ਦਾ ਜਿਹੜਾ ਹੈਗਾ ਉਹਨਾਂ ਨੂੰ ਪਤਾ ਚੱਲਿਆ ਹੈਗਾ ਤੇ ਹਾਲੇ ਤੱਕ ਜਿਹੜਾ ਮੁੱਖ ਦੋਸ਼ੀ ਆ ਉਹਨੂੰ ਹਾਲੇ ਗ੍ਰਿਫਤਾਰ ਪੁਲਿਸ ਨੇ ਨਹੀਂ।
ਇਹ ਪਿੰਡ ਟਹਿਣੇ ਜਿਹੜਾ ਦੋ ਸੌ ਬਾਈ ਨੰਬਰ ਮੁਕੱਦਮਾ ਸਾਡੇ ਸਿਟੀ ਫਰੀਦਕੋਟ ਵਿਖੇ ਦਰਜ ਕਰ ਕਰ ਲਿਆ ਸੀ ਚਾਰ ਸੌ ਵੀਹ ਦੇ ਅੰਡਰ ਸੈਕਸ਼ਨ ਚਾਰ ਸੌ ਵੀਹ ਚ। ਉਹਦੇ ਵਿੱਚ ਜਿਹੜੇ ਅ, ਚਾਰ ਦੋਸ਼ੀਆਂ ਦਾ ਇਹਦੇ ਵਿੱਚ ਆਏ ਸੀ ਵੀ ਜਿਨ੍ਹਾਂ ਨੇ ਅ, ਗਲਤ ਡਾਕੂਮੈਂਟਸ ਤਿਆਰ ਕਰਕੇ, ਆਧਾਰ ਕਾਰਡ ਤਿਆਰ ਕਰਕੇ ਜਿਹੜੀ ਅ, ਅ, ਬੇਲ ਕਰਵਾਈ ਸੀ। ਉਸ ਦੇ ਵਿੱਚ ਅਸੀਂ ਹੁਣ ਅ, ਤਿੰਨ ਦੋਸ਼ੀਆਂ ਨੂੰ ਅ, ਜਿਹੜੇ ਇਹਦੇ ਵਿੱਚ ਅਰੈਸਟ ਪਾ ਚੁੱਕੇ ਹਾਂ। ਜਿਹੜਾ ਦੋਸ਼ੀ ਇੱਕ ਰਹਿ ਗਿਆ ਤਾਂ ਉਹਨੂੰ ਵੀ ਜਲਦੀ ਅਸੀਂ ਅਰੈਸਟ ਕਰ ਲਾਂਗੇ ਤੇ ਜਿਹੜਾ ਨਾ ਬਣਦਾ ਇਨਸਾਫ ਦਵਾਵਾਂਗੇ। ਇਸ ਵਿੱਚ ਕੋਈ ਪੁਲਿਸ ਵੱਲੋਂ ਜਿਹੜੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਇੱਕ ਹੋਰ ਪੈਰੋਲ ਦਾ ਪਤਾ ਲੱਗਿਆ ਜੀ ਕਰਵਾਈ ਦਾ, ਉਹਦੇ ਤੇ ਕੀ ਕਾਰਵਾਈ ਹੋਈ?
ਹਾਂ, ਇਹੋ ਜਿਹੀ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਦਰਖਾਸਤ ਨਹੀਂ ਆਈ। ਜੇ ਕੋਈ ਉਹ- ਉਸ ਨਾਲ ਰਿਲੇਟਡ ਹੋਏਗੀ, ਉਹ ਵੀ ਅਸੀਂ ਉਹਨੂੰ ਵਿੱਚ ਬਿਲਕੁਲ ਧਿਆਨ ਚ ਲਿਆਵਾਂਗੇ।